ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜੀ ਛੱਡ ਕੇ ਪੰਥ ਦਾ ਹੁਕਮ ਮੰਨ ਕੇ MachhiwaraSahib ਵੱਲ ਚੱਲੇ, ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਸ ਚੀਜ਼ ਦਾ ਧਰਤੀ ਤੇ ਪ੍ਰਮਾਣ ਦਿੱਤਾ ਜਿਹੜਾ ਸਦੀਆਂ ਪਹਿਲਾਂ ਨਾ ਕਿਸੇ ਨੇ ਦਿੱਤਾ ਔਰ ਸਦੀਆਂ ਗੁਜ਼ਰ ਜਾਣਗੀਆਂ ਨਾ ਕੋਈ ਕਰ ਸਕੇਗਾ। ਜਿਹਨੂੰ ਅੱਲਾ ਯਾਰ ਖਾਂ ਜੋਗੀ ਲਿਖਦੇ, ਉਲਫਤ ਕੇ ਜੇ ਜਜ਼ਬੇ ਕਹੀਂ ਦੇਖੇ ਨਹੀਂ ਹਮਨੇ, ਦੇਖਣਾ ਇੱਕ ਬਾਤ ਕਭੀ ਸੁਨੇ ਵੀ ਨਹੀਂ ਹਮ। ਕਹਿੰਦੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਕਰ ਗਏ, ਇਹ ਅੱਖਾਂ ਨਾਲ ਵੇਖਣਾ ਤਾਂ ਦੂਰ ਦੀ ਗੱਲ, ਕਿਸੇ ਪਿਤਾ ਪੁਰਖੇ ਬਜ਼ੁਰਗਾਂ ਤੋਂ ਕੰਨਾਂ ਨਾਲ ਵੀ ਨਹੀਂ ਸੁਣਿਆ ਵੀ ਉਹਨਾਂ ਨੇ ਕਿਤੇ ਸੁਣਿਆ ਹੋਵੇ। ਕਈ ਵਾਰ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਅੱਖਾਂ ਨਾਲ ਵੇਖੀਆਂ, ਕੁਝ ਉਹ ਜਿਹੜੀਆਂ ਬਜ਼ੁਰਗਾਂ ਤੋਂ ਸੁਣੀਆਂ। ਕਹਿੰਦੇ ਦੇਖਣਾ ਤਾਂ ਦੂਰ ਦੀ ਗੱਲ, ਕਿਸੇ ਨੇ ਸੁਣਿਆ ਵੀ ਨਹੀਂ ਸੀ ਵੀ ਏਦਾਂ ਹੋਇਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਦੋਏ ਸਾਹਿਬਜ਼ਾਦਿਆਂ ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਲੰਘ ਗਏ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੰਦਰ ਦਾ ਆਨੰਦ ਨਹੀਂ ਕੋਈ ਖੋ ਸਕਿਆ, ਪਾਤਸ਼ਾਹ ਦੇ ਅੰਦਰ ਦੀ ਸ਼ਕਤੀ ਕੋਈ ਘੱਟ ਨਹੀਂ ਕਰ ਸਕਿਆ। ਕਲਗੀਧਰ ਦਸ਼ਮੇਸ਼ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਦੋਵਾਂ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਕੋਲੋਂ ਗੁਜ਼ਰੇ, ਪਿਆਰੇ ਦਇਆ ਸਿੰਘ ਨੇ ਆਵਾਜ਼ ਦੇ ਕੇ ਕਿਹਾ, ਪਾਤਸ਼ਾਹ ਰੁਕ ਜਾਓ। ਜਿਹੜੀ ਜਗ੍ਹਾ ਤੇ ਅੱਜ ਗੁਰਦੁਆਰਾ ਤਾੜੀ ਸਾਹਿਬ ਆ ਨਾ, ਉੱਥੇ ਪਾਤਸ਼ਾਹ ਨੂੰ ਰੋਕ ਲਿਆ। ਹਜ਼ੂਰ ਨੇ ਕਿਹਾ, ਦਇਆ ਸਿੰਘ ਕਦੇ ਪੰਜਾਂ ਦੇ ਰੂਪ ਵਿੱਚ ਕਹਿੰਦੇ ਹੋ ਪੰਥ ਦਾ ਹੁਕਮ ਹੈ, ਗੜੀ ਛੱਡ ਕੇ ਚਲੇ ਜਾਓ। ਹੁਣ ਆਵਾਜ਼ ਦੇ ਕੇ ਕਹਿੰਦੇ ਰੁਕ ਜਾਓ, ਕਿਉਂ? ਕਹਿੰਦੇ ਮਹਾਰਾਜ ਲੰਘ ਤਾਂ ਇੰਜ ਚੱਲਿਓ ਜਿਵੇਂ ਕੁਝ ਵੇਖਿਆ ਹੀ ਨਾ ਹੋਵੇ, ਲੰਘ ਤੇ ਇੰਜ ਚੱਲਿਓ ਜਿਵੇਂ ਲਾਸ਼ਾਂ ਦੇ ਮੈਦਾਨ ਵਿੱਚ ਕੁਝ ਵੇਖਿਆ ਹੀ ਨਾ ਹੋਵੇ। ਪਾਤਸ਼ਾਹ ਜਿੱਥੋਂ ਲੰਘ ਕੇ ਆਏ ਹੋ, ਇੱਕ ਵਾਰ ਨਜ਼ਰ ਭਰ ਕੇ ਵੇਖ ਤਾਂ ਲੈਂਦੇ, ਤੁਹਾਡੇ ਦੋਵਾਂ ਪੁੱਤਰਾਂ ਦੀਆਂ ਲਾਸ਼ਾਂ ਪਈਆਂ ਨੇ। ਪਾਤਸ਼ਾਹ ਨੇ ਆਵਾਜ਼ ਦੇ ਕੇ ਕਿਹਾ, ਦਇਆ ਸਿੰਘ ਮੇਰੇ ਪੁੱਤਾਂ ਤੋਂ ਪਿਆਰੇ ਸਿੱਖ ਵੀ ਮੈਦਾਨ ਵਿੱਚ ਪਏ ਨੇ, ਉਹ ਵੀ ਕਿਸੇ ਮਾਂ ਦੇ ਲਾਲ ਨੇ, ਉਹਨਾਂ ਦੇ ਬੱਚੇ ਵੀ ਘਰਾਂ 'ਚ ਉਡੀਕਦੇ ਹੋਣਗੇ। ਬਿਨਾਂ ਤਨਖਾਹਾਂ ਤੋਂ ਗੁਰੂ ਗੋਬਿੰਦ ਸਿੰਘ ਲਈ ਸ਼ਹੀਦ ਹੋਣ ਵਾਲੇ ਉਹ ਮੈਨੂੰ ਪੁੱਤਾਂ ਤੋਂ ਵੀ ਪਿਆਰੇ ਪਏ ਨੇ। ਪਿਆਰੇ ਦਇਆ ਸਿੰਘ ਨੇ ਅੱਗੋਂ ਫਿਰ ਬਚਨ ਕਹੇ, ਕਹਿੰਦੇ ਸਤਿਗੁਰੂ ਪਿਤਾ ਹੋਣ ਦਾ ਇੱਕ ਫਰਜ਼ ਤਾਂ ਨਿਭਾ ਜਾਓ। ਹੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਨੂੰ ਪਤਾ ਹੈ ਸੰਸਕਾਰ ਕਰਨਾ ਸੰਭਵ ਨਹੀਂ, ਪਰ ਪਿਤਾ ਹੋਣ ਦਾ ਇੱਕ ਫਰਜ਼ ਨਿਭਾ ਕੇ ਜਾਓ। ਮਹਾਰਾਜ ਪੁੱਤਰਾਂ ਦੇ ਰਹਿੰਦਿਆਂ ਪਿਓ ਗੁਜ਼ਰ ਜਾਏ, ਪੁੱਤਰ ਕਫਨ ਪਾਉਂਦੇ ਨੇ। ਮਹਾਰਾਜ ਪਿਓ ਦੇ ਰਹਿੰਦਿਆਂ ਪੁੱਤਰ ਚਲੇ ਜਾਣ, ਫਿਰ ਪਿਓ ਨੂੰ ਕਫਨ ਪਾਉਣਾ ਪੈਂਦਾ। ਪਿਤਾ ਹੋਣ ਦਾ ਇੱਕ ਫਰਜ਼ ਨਿਭਾਓ। ਮਹਾਰਾਜ ਮੈਂ ਕਮਰ ਕਸੇ ਦਾ ਕੱਪੜਾ ਦਿੰਨਾ, ਕਿਰਪਾ ਕਰਕੇ ਦੋਵਾਂ ਦਾ ਮੂੰਹ ਢੱਕ ਜਾਓ। ਸੱਚੇ ਪਾਤਸ਼ਾਹ, ਤੇਰੇ ਪੁੱਤਰਾਂ ਦੀਆਂ ਲਾਸ਼ਾਂ ਵੇਖਣ ਯੋਗ ਨਹੀਂ, ਇੱਕ ਵਾਰ ਨਜ਼ਰ ਭਰ ਕੇ ਵੇਖੋ ਤੇ ਸਹੀ, ਤੁਹਾਡਾ ਪੂਰਾ ਗੁੱਸਾ ਦੁਸ਼ਮਣ ਨੇ ਤੁਹਾਡੇ ਅਜੀਤ ਸਿੰਘ ਤੇ ਕੱਢਿਆ। ਅਜੀਤ ਦੀ ਲਾਸ਼ ਵੇਖਣ ਯੋਗ ਨਹੀਂ, ਬਰਛੀਆਂ ਮਾਰ ਮਾਰ ਕੇ ਸਰੀਰ ਬਿੰਨਿਆ ਪਿਆ। ਮਹਾਰਾਜ, ਉਹਦੇ ਸ਼ਹੀਦ ਹੋਣ ਤੋਂ ਬਾਅਦ ਵੀ ਦੁਸ਼ਮਣ ਬਰਛੀਆਂ ਮਾਰਦਾ ਰਿਹਾ। ਵੇਖੋ ਤਾਂ ਸਹੀ, ਛਾਤੀ ਤੇ ਪੇਟ ਦੇ ਟੋਟੇ ਹੋ ਗਏ ਨੇ, ਇੱਕ ਵਾਰ ਨਜ਼ਰ ਭਰ ਕੇ ਵੇਖ ਲਓ, ਪਿਤਾ ਹੋਣ ਦਾ ਫਰਜ਼ ਨਿਭਾਓ। ਮਹਾਰਾਜ, ਮੈਂ ਕੱਪੜਾ ਦਿੰਨੇ, ਦੋ ਟੋਟੇ ਕਰਕੇ ਮੂੰਹ ਢੱਕ ਜਾਓ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ, ਦਇਆ ਸਿੰਘ, ਮੈਂ ਪੁੱਤਾਂ ਤੇ ਸਿੱਖਾਂ ਵਿੱਚ ਵਖਰੇਵਾਂ ਨਹੀਂ ਕਰ ਸਕਦਾ, ਮੈਂ ਪੁੱਤਾਂ ਤੇ ਸਿੱਖਾਂ 'ਚ ਫਰਕ ਨਹੀਂ ਪਾ ਸਕਦਾ। ਮੈਨੂੰ ਪੁੱਤਾਂ ਤੋਂ ਪਿਆਰੇ ਸਿੱਖ ਨੇ, ਜੇ ਕਫਨ ਪਾਉਣੇ ਅਜੀਤ ਵਰਗੇ ਬਾਕੀ ਸ਼ਹੀਦ ਸਿੱਖਾਂ ਤੇ ਵੀ ਪਾ, ਨਹੀਂ ਤੇ ਮੇਰੇ ਅਜੀਤ ਜੁਝਾਰ ਤੇ ਕਫਨ ਨਹੀਂ ਉਹ ਪਾਉਣਾ। ਗੁਰੂ ਗੋਬਿੰਦ ਸਿੰਘ ਪੁੱਤਰਾਂ ਤੇ ਸਿੱਖਾਂ 'ਚ ਫਰਕ ਨਹੀਂ ਕਰ ਸਕਦਾ। ਜਦੋਂ ਇੰਨੀ ਗੱਲ ਕਹੀ, ਫਿਰ ਜਿਹੜਾ ਜਵਾਬ ਅੱਗੋਂ ਦਇਆ ਸਿੰਘ ਨੇ ਕਿਹਾ, ਉਹ ਵਾਕਈ ਦਿਲ ਚੀਰਮਾ ਸੀ। ਦਇਆ ਸਿੰਘ ਬੋਲੇ, ਕਹਿੰਦੇ ਮਹਾਰਾਜ, ਇਸ ਧਰਤੀ ਤੇ ਗਰੀਬ ਤੋਂ ਗਰੀਬ ਲੋਕ ਰਹਿੰਦੇ ਨੇ, ਪਰ ਅੱਜ ਤੱਕ ਕਿਸੇ ਦੀ ਔਲਾਦ ਕਿਸੇ ਦੇ ਮਾਪੇ ਬਿਨਾਂ ਕਫਨ ਤੋਂ ਨਹੀਂ ਗਏ। ਇਸ ਧਰਤੀ ਉੱਤੇ ਮਹਾਰਾਜ ਗਰੀਬ ਤੋਂ ਗਰੀਬ ਮਾਪੇ ਰਹਿੰਦੇ ਨੇ, ਕਦੇ ਇਸ ਤਰ੍ਹਾਂ ਨਹੀਂ ਹੋਇਆ ਕਿਸੇ ਦੇ ਪੁੱਤ ਨੂੰ ਕਫਨ ਨਸੀਬ ਨਾ ਹੋਇਆ ਹੋਵੇ। ਮੰਗ ਕੇ ਵੀ ਪਾਉਣਾ ਪਏ ਕਫਨ ਪਾਉਂਦੇ ਨੇ। ਤੂੰ ਤੇ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ, ਅੱਜ ਤੇਰੇ ਪੁੱਤਰਾਂ ਦੀਆਂ ਲਾਸ਼ਾਂ ਨੂੰ ਕਫਨ ਵੀ ਨਸੀਬ ਨਹੀਂ। ਜਿਹੜੀ ਗੱਲ ਪਿਆਰੇ ਦਇਆ ਸਿੰਘ ਨੇ ਕਹੀ, ਉਹ ਵਾਕਈ ਦਿਲ ਤੇ ਟੱਕ ਪਾਉਣ ਵਾਲੀ ਸੀ। ਉਹ ਵਿਦਵਾਨ ਲਿਖਦਾ, ਕਹਿੰਦੇ ਦਇਆ ਸਿੰਘ ਬੋਲੇ, ਸੱਚੇ ਪਾਤਸ਼ਾਹ, ਗਰੀਬ ਤੋਂ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਗਰੀਬ ਤੋਂ ਗਰੀਬ ਮਾਪੇ। ਮਹਾਰਾਜ, ਕਿਸੇ ਦੇ ਪੁੱਤ ਬਿਨਾਂ ਕਫਨਾਂ ਤੋਂ ਵੀ ਗਏ। ਹਜ਼ੂਰ ਨੇ ਉੱਚੀ ਆਵਾਜ਼ ਵਿੱਚ ਕਿਹਾ, ਦਇਆ ਸਿੰਘ, ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਹਤਾਜ ਨਹੀਂ ਹੁੰਦੀਆਂ, ਸ਼ਹੀਦਾਂ ਦੀਆਂ ਲਾਸ਼ਾਂ ਨੂੰ ਕਫਨਾਂ ਦੀ ਜ਼ਰੂਰਤ ਨਹੀਂ ਹੁੰਦੀ, ਰਹਿਣ ਦੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੋ ਕਦਮ ਅਗਾਂਹ ਤੁਰੇ, ਇੱਕ ਵਾਰ ਕੱਚੀ ਗੜੀ ਵੱਲ ਨਜ਼ਰ ਭਰ ਕੇ ਤੱਕਿਆ, ਹਜ਼ੂਰ ਮੁਸਕਰਾ ਪਏ। ਦਇਆ ਸਿੰਘ ਨੇ ਕਿਹਾ, ਪਾਤਸ਼ਾਹ, ਹੁਣ ਤੇਰਾ ਗੜੀ ਵਿੱਚ ਕੀ ਰਹਿ ਗਿਆ? ਕੁਝ ਘੰਟੇ ਪਹਿਲਾਂ ਦੋ ਪੁੱਤਰ ਮੌਜੂਦ ਸਨ, ਤੇਰੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ ਨੇ, ਲਾਸ਼ਾਂ ਮੈਦਾਨ ਵਿੱਚ ਪਈਆਂ ਨੇ, ਹੁਣ ਤੇਰਾ ਗੜੀ ਵਿੱਚ ਕੀ ਰਹਿ ਗਿਆ? ਕਲਗੀਧਰ ਪਾਤਸ਼ਾਹ ਨੇ ਕਿਹਾ, ਦਇਆ ਸਿੰਘ, ਅੱਜ ਤੱਕ ਇਹਨੂੰ ਲੋਕ ਕੱਚੀ ਗੜੀ ਕਹਿੰਦੇ ਸੀ, ਇਹਦੇ ਵਿੱਚ ਪੱਕਿਆਂ ਦੇ ਪੈਰ ਪੈ ਗਏ ਨੇ, ਹੁਣ ਰਹਿੰਦੀ ਦੁਨੀਆ ਤੱਕ ਇਹ ਗੜੀ ਪੂਜੀ ਜਾਏਗੀ। ਧੰਨ।
ਹਜ਼ੂਰ ਨੇ ਗੜੀ ਚਮਕੌਰ ਵੱਲ ਨਜ਼ਰ ਭਰ ਕੇ ਕਿਹਾ, ਤੂੰ ਇਤਿਹਾਸ ਬਣਨਾ, ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਨੂੰ ਸੱਚ ਦੱਸੀ। ਗੁਰੂ ਗੋਬਿੰਦ ਸਿੰਘ ਆਪਣੇ ਪੁੱਤਰਾਂ ਦੀਆਂ ਲੋਥਾਂ ਕੋਲੋਂ ਲੰਘ ਗਿਆ। ਗੁਰੂ ਗੋਬਿੰਦ ਸਿੰਘ ਦੇ ਚਿਹਰੇ ਤੇ ਉਦਾਸੀ ਨਹੀਂ ਸੀ, ਗੁਰੂ ਗੋਬਿੰਦ ਸਿੰਘ ਦੇ ਮੱਥੇ ਤੇ ਤਿਉੜੀ ਨਹੀਂ ਸੀ, ਗੁਰੂ ਗੋਬਿੰਦ ਸਿੰਘ ਦਾ ਚਿਹਰਾ ਉਦਾਸ ਨਹੀਂ ਸੀ। ਜਿਹੜੀ ਗੱਲ ਹਜ਼ੂਰ ਨੇ ਕਹੀ, ਉਹਨੂੰ ਇੱਕ ਵਿਦਵਾਨ ਲਿਖਦਾ, ਕਹਿੰਦਾ ਹਜ਼ੂਰ ਨੇ ਕਿਹਾ, ਗੜੀਏ ਵੇਖ ਲੈ ਹੱਸਦਾ ਜਾ ਰਿਆਂ, ਗੜੀਏ ਵੇਖ ਲੈ ਹੱਸਦਾ ਜਾ ਰਿਹਾ, ਕਹਿ ਦਈਂ ਸਮੇਂ ਨੂੰ ਮੱਥੇ ਨੀ ਵੱਟ ਮੇਰੇ, ਤੇਰੀ ਹਿੱਕ ਤੇ ਅਜੀਤ ਜੁਝਾਰ ਸੌਂ ਗਏ, ਪੁੱਤਰ ਸੋਹਲ ਜੋ ਰੇਸ਼ਮੀ ਪੱਟ ਮੇਰੇ। ਰੋਕ ਸਕੇ ਨੀ ਮੇਰੀ ਮੁਸਕਾਨ ਤਾਈਂ, ਲੱਗੇ ਜਿਗਰ ਦੇ ਵਿੱਚ ਜੋ ਫੱਟ ਮੇਰੇ। ਕਫਨ ਪਾਇਆ ਨੀ ਇਹਨਾਂ ਤੇ ਏਸ ਕਰਕੇ, ਕਿਉਂਕਿ ਸਿੰਘ ਨੀ ਇਹਨਾਂ ਤੋਂ ਘੱਟ ਮੇਰੇ। ਮੈਂ ਇਹਨਾਂ ਤੇ ਕਫਨ ਇਸ ਲਈ ਨਹੀਂ ਪਾਇਆ, ਮੇਰੇ ਸਿੱਖ ਇਹਨਾਂ ਤੋਂ ਘੱਟ ਨਹੀਂ। ਪਾਤਸ਼ਾਹ ਨੇ ਪੁੱਤਾਂ ਤੋਂ ਵੱਧ ਸਿੱਖਾਂ ਨੂੰ ਪਿਆਰ ਕੀਤਾ।